ਵੱਢੀ ਜਾਨਾਗਾ।
ਉਹ ਬੱਟਾਂ ਮੈਂ ਬਾੜਦਾ ਨਹੀਂ, ਆ ਕੁੱਬ ਜਾ ਸੀ, ਮੈਂ ਕੁੱਬ ਜਾ ਕੱਢਦਾ ਸੀ।
ਬੱਟਾ ਤਾਂ ਕਿਉਂ ਵੱਢ ਦਾਂਗਾ ਜੇ ਮੇਰੇ ਚਾਚਾ?
ਭੈਣ ਜੋਤੀ ਵਿੰਗੀ ਕਰ ਰੱਖੀ ਆ ਮੇਰੇ ਸਾਲ ਖੜਿਆ ਨੇ, ਉਹ ਤਿੱਕਰ ਜਾਂਦੀ ਆ ਥੋੜੀ, ਚਾਰ ਉਂਗਲਾਂ ਇੱਧਰ ਜਾਊ, ਇਹਦੇ ਹਿਸਾਬ ਨਾਲ ਧਰਨ ਦੇ। ਓਹੋ, ਭੈਣ ਦੇ ਯਾਰ ਨੇ ਲਾਪਰੀ ਲਾਤੇ ਹੋਏ, ਗੋਡੇ ਨੂੰ ਤਾਂ ਸੋਜ ਆ ਗਈ। ਹਾਈ, ਗੋਡਾ ਸੁੱਜ ਗਿਆ। ਮਾਂਗਰ ਤਾਂ ਨਹੀਂ ਆਉਂਦਾ ਕਿਤੇ ਭੈਣ ਦਾ ਯਾਰ, ਟੇਪਣ ਸਿਰ ਆ ਜਾ। ਇੱਕ ਗੱਲ ਸੁਣ ਲਾ ਤੂੰ, ਮੈਂ ਮੈਂ ਦੋ ਤਿੰਨ ਮਾਰੂ ਮੂੰਹ ਤੇ।
ਰੋਜ਼ ਆ ਮਾਰਦਾ ਆਏਗਾ ਮਾਰੇਗਾ ਤੂੰ ਮੂੰਹ ਤੇ।
ਵੱਡਾ ਹੋਇਆ ਕਾਲਜ ਵਾਲਾ।
ਰੋਜ਼ ਦੀ ਰੋਜ਼ ਓਏ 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 ਦੇਖੀ ਜਾਓ, ਆਏ ਨਹੀਂ ਲੋਟਣਾ, ਆਏ ਨਹੀਂ ਲੋਟਣਾ। ਇਹ ਲਹੂ ਪੀ ਲਿਆ ਭਾਜੜਾ ਮੈਨੇ। ਤੂੰ ਖੇਤ ਬੰਨੇ ਗੇੜਾ ਮਾਰਿਆ ਕਰ, ਇਹਦੇ ਨਾਲ ਫਰਕ ਪੈਂਦਾ। ਹੁਣ ਤੂੰ ਐ ਲਾ ਲੈ, ਜਿਹੜੇ ਆਪਣੇ ਆਂਢੀ ਗੁਆਂਢੀ ਐ, ਬੱਟਾਂ ਦੇ ਲਫਰ ਹੀ ਲਾਉਂਦੇ ਐ।
ਜਮੀ ਵੱਢ ਦਿੰਦੇ।
ਤੂੰ ਐ ਦੇਖ ਲੈ ਵੀ ਐਤਕੀ ਕਣਕਾਂ ਵੇਲੇ ਕੀ ਜਲੂਸ ਕੱਢਿਆ, ਇੰਨੀ ਇੰਨੀ ਭੈਣ ਚੋਦ ਦੀ ਵੱਟ ਚੱਕਤੀ ਹੈ, ਸ਼ਰਮ ਹੀ ਨਹੀਂ।
ਵੱਟ ਚੱਕਤੀ ਚੱਕਤੀ ਜਮੀ।
ਹੁਣ ਮੈਥੋਂ ਆਈਦਾ ਨਹੀਂ, ਤੂੰ ਖੇਤ ਬੰਨੇ, ਮੈਂ ਤੈਨੂੰ ਤੰਗ ਕਹਿੰਦਾ ਵੀ ਤੂੰ ਆਇਆ ਕਰ, ਤੇ ਇੰਨੇ ਚ ਬੰਦੇ ਨੂੰ ਪਤਾ ਲੱਗਦਾ ਰਹਿੰਦਾ। ਮੈਨੂੰ ਲੱਗਦਾ ਹੋ ਦੇਖੀ ਉਹ ਫਿਰਦਾ ਨਹੀਂ, ਗੇਲਾ ਨਹੀਂ ਫਿਰਦਾ, ਆਇਆ ਜੇ ਕੀ ਕਰੀ ਜਾਂਦਾ, ਦੇਖੀ ਪਟਾਂ ਦੇ ਪਰੇ ਲਾਉਂਦਾ ਹੈ।
ਉਹ ਆਏ ਆਏ ਜਗ੍ਹਾ ਤੋਂ ਕਰੀ ਜਾਂਦਾ ਹੈ। ਜਾਵਾਂ ਮੈਂ
ਤੂੰ ਚੱਲ, ਮੈਂ ਮਾੜਾ ਇੱਥੇ ਜਾ ਕੇ ਆਉਣਾ ਤੇ ਬਾਹਲਾ ਬੋਲੇ ਨਾ ਉਹਦੇ ਨਾਲ ਜਗ੍ਹਾ।
ਨਾਲ ਆ ਜਾ ਫਿਰ ਮਾੜਾ ਜਿਹਾ।
ਹਾਂ ਆਉਣਾ ਮੈਂ, ਤੂੰ ਚੱਲ ਮਾੜਾ ਜਿਹਾ, ਮੈਂ ਮੋਟਰ ਤੇ ਉਹ ਕਰਿਆ ਮੈਂ, ਤੂੰ ਕਿਰਾ ਜਿਆਦੇ ਨਾ ਉਹ ਕਰੀ ਜਗਾ।
ਆ ਗਿਆ ਚਾਚਾ, ਆ ਗਿਆ ਮੈਂ, ਆ ਗਿਆ।
ਹਾਂ ਭੈਣ ਚੋ ਕਮਾਲ ਹੋ ਗਈ ਯਾਰ, ਬੰਦਾ ਯਾਰ ਜੇ ਬੰਦਾ ਇੱਕ ਬੈਠਾ ਮੰਜੇ ਤੇ ਯਾਰ, ਐਂ ਤਾਂ ਨਹੀਂ ਕਰਨਾ ਯਾਰ। ਹੈ ਜਾਇਆ ਬੜਾ ਨਾ ਉਹ ਕਰੀ, ਮੈਂ ਆ ਗਿਆ, ਮਾੜਾ ਜਿਹਾ ਤਾਰ ਜੀ ਸੈੱਟ ਕਰਿਆ ਮੈਂ ਜਗਾ।
ਭੈਣ ਜੋਤੀ ਵਿੰਗੀ ਕਰ ਰੱਖੀ ਆ ਮੇਰੇ ਸਾਲ ਖੜਿਆ ਨੇ, ਉਹ ਤਿੱਕਰ ਜਾਂਦੀ ਆ ਥੋੜੀ, ਚਾਰ ਉਂਗਲਾਂ ਇੱਧਰ ਜਾਊ, ਇਹਦੇ ਹਿਸਾਬ ਨਾਲ ਧਰਨ ਦੇ। ਆ ਵੀ ਨਾ ਜਾਵੇ ਭੈਣ ਨਾ ਲੈ ਕੇ ਸਾਈਕਲੀ ਜੀ, ਵਿੱਚ ਹੀ ਖੋਰ ਦਿਆਂਗੇ ਆਪਾਂ।
ਉਹ ਚਾਚਾ ਆਹ ਤੇਰਾ ਚੰਗਾ ਕੰਮ ਆਗਾ।
ਓ ਕਿਵੇਂ ਸ਼ੇਰਾ?
ਆ ਬੱਟਾਂ ਵੱਢੀ ਜਾਨਾਗਾ।
ਉਹ ਬੱਟਾਂ ਮੈਂ ਬਾੜਦਾ ਨਹੀਂ, ਆ ਕੁੱਬ ਜਾ ਸੀ, ਮੈਂ ਕੁੱਬ ਜਾ ਕੱਢਦਾ ਸੀ।
ਬੱਟਾ ਤਾਂ ਕਿਉਂ ਵੱਢ ਦਾਂਗਾ ਜੇ ਮੇਰੇ ਚਾਚਾ ਖੇਤ ਹੀ ਨਹੀਂ ਆ ਸਕਦਾ?
ਉਹ ਤੇਰੇ ਚਾਚੇ ਤੋਂ ਯਾਰ ਮੈਂ ਧਾਰਾ ਕਢਾਉਣੀ ਹੈ ਕਿ ਗੱਲ ਤਾਂ ਮੈਂ ਬੱਟ ਦੀ ਕਰਦਾ ਵੀ ਉਹ ਦੇਖ ਜਿਹੜੀ ਰਸੂਲਪੁਰਗਾਂ ਦੀ ਟਾਹਲੀ ਐ, ਉਹ ਪੱਟ ਜਾਂਦੀ ਐ।
ਕਿੱਥੇ ਜਾਂਦੀ ਐ? ਕੱਦੀ ਵੱਟ ਵੱਢਤੀ ਦੇਖੀ।
ਓਏ ਫਿਰ ਇਹ ਤਾਂ ਵੱਢਣੀ ਪਊ ਸ਼ੇਰਾ, ਜਦੋਂ ਕੁੱਬ ਜਾ ਇੱਧਰ ਦੇਖ ਲਾ, ਉਹ ਪੰਜ ਕਿੱਲਿਆਂ ਤੇ ਜਿਹੜੀ ਟਾਹਲੀ ਐ ਉਹਦੀ ਸੇਧ ਨੂੰ ਜਾਂਦੀ ਐ।
ਲੈ ਟਾਲੀ ਤਾਂ ਹੋ ਫਿਰਦੀ ਆ ਪਰਾਂ।
ਉਹ ਫੇਰ ਉਹਦੇ ਹਿਸਾਬ ਨਾਲ ਹੀ ਵੱਟ ਐ, ਇਹ ਪਹਿਲਾਂ ਪੁਰਾਣੀਆਂ ਵੱਟਾਂ ਨੇ, ਤੈਨੂੰ ਨੀ ਸ਼ੇਰਾ ਪਤਾ, ਤੂੰ ਕੰਮ ਕਰ ਆਪਦਾ।
ਤੂੰ ਐ ਨਾ ਬਰਾ ਬੱਟਾ ਬੱਟਾ ਵੱਢ ਰਿਹਾ ਤੂੰ, ਹਰੇਕ ਬੱਟ ਤੇ ਵੱਡਾ ਲਾ ਰੱਖਿਆ ਥਾਂ ਥਾਂ ਤੇ।
ਜੇ ਚਾਚਾ ਹੁਣ ਅਸੀਂ ਫਿਰ ਖੇਤ ਨੇ, ਤੂੰ ਫਿਰ ਆਹ ਥਾਂ ਤਾਂ ਨਹੀਂ ਵੱਢਣਾ, ਇਹਦੇ ਨਾਲ ਕਿਹੜਾ ਤੇਰੀ ਬਾਣ ਕਿੱਲਾ ਪੂਰਾ ਹੋ ਜਾਊਗਾ ਵੀ ਆ ਵੱਢ ਵੱਢ ਕੇ ਨੇੜੇ ਲੈ ਜਾਣਾ ਮੈਂ।
ਉਹ ਓਏ ਗੱਲ ਪੂਰੇ ਦੀ ਨਹੀਂ, ਉਹ ਤੂੰ ਜਿਹੜੀਆਂ ਦੋ ਜਮਾਤਾਂ ਪਟਿਆਲੇ ਪੜਦਾ ਉਹ ਪੜ੍ਹ ਲਾ।
ਇਹਨਾਂ ਦਾ ਹੋਰ ਨਾ ਕਿਤੇ ਐ ਵਗ ਜੇ ਵੱਟ।
ਉਹ ਆ ਗਿਆ ਭੈਣ ਦੀ ਦੀ ਜੋੜਕਾਂ ਵਾਲਾ ਪਟਵਾਰੀ, ਮੈਨੂੰ ਕਾਸੇ ਦਾ ਪਤਾ ਹੀ ਨਹੀਂਗਾ। ਕੱਲ ਦੀ ਭੂਤਨੀ ਸਿਵਿਆਂ ਜੱਦ ਗੱਲਾਂ ਦੇ ਕਰਦਾ।
ਰੋਬ ਜਾਣਾ ਮਾਰ, ਮੈਂ ਚਾਚੇ ਨੂੰ ਬੋਲ ਮਾਰ ਲੂੰਗਾ।
ਚਾਚਾ ਤੇਰਾ ਭੈਣ ਦੀ ਪਿਸਤੌਲ ਲਈ ਫਿਰਦਾ, ਸਾਈਕਲ ਹੀ ਉਹਦੇ ਮੈਂ ਫੜ ਕੇ ਘਰੇ ਚ ਕਰ ਦੂੰ।
ਰੋਬ ਰੋਬ ਕੇ ਮਾਰਦਾ ਫਿਰ ਤੂੰ ਇੰਨੀ ਵੱਟ ਵੱਢ ਲਈ ਯਾਰ।
ਰੂਪ ਤਾਂ ਤੂੰ ਮਾਰਦਾ ਯਾਰ, ਮੈਂ ਧੌਣ ਤੇ ਮਰੋਂ ਕਈ ਐਸਾ ਲੱਗੇਗਾ ਪੁਲਿਸ ਦੇ ਤੇ ਐ ਜੇ ਕਰੀ ਜਾਏਗਾ।
ਮੈਂ ਲਿਆਉਣਾ ਚਾਚਾ।
ਉਹ ਚਾ ਭੈਣ ਦੀ
ਆ ਪੈਪ ਜੀ ਦਾ ਵੀ ਕਰਨਾ ਹੀ ਪਊਗਾ ਹੱਲ ਯਾਰ, ਭੈਣ ਦਾ ਇਹਨਾਂ ਨੂੰ ਕਹਿ ਕੇ ਜਦੋਂ ਆਉਂਦੇ ਨਹੀਂ ਨਾ, ਬੜਾ ਪੰਗਾ ਤਾਂ ਬਹੁਤ ਹੋ ਜਾਂਦਾ ਹੈ। ਚੱਲ ਦੇਖਦੇ ਹਾਂ ਹੁਣ ਤਾਂ ਝੋਨਾ ਤਾਂ ਖਾ ਠੀਕ ਹੈ, ਤੇ ਉਹ ਮਿੱਟੀ ਦਾ ਢਿੱਗ ਲਾਇਆ ਪਿਆ, ਉਹ ਨਹੀਂ ਉਹ ਕੀਤਾ। ਇੱਟਾਂ ਆਖੀਆਂ ਸੀ ਭਾਈ ਚੱਕ ਕੇ ਪਰਾਂ ਧਰ ਦਿਓ। ਉਹ ਭਰਾਵਾ ਕਿਹੜੀ ਅਸਲ ਬਗਾਨੇ ਹੱਥ ਖੇਤੀ ਕਹਿੰਦਾ ਹੁੰਦੀ ਨਹੀਂ ਬੱਤੀਆਂ ਤੋਂ ਤੇਤੀ, ਤੇ ਬਸ ਠੀਕ ਹੈ। ਹੂੰ।
ਉਹ ਚਾਚਾ ਭੱਜਿਆ ਕਾਹਨੂੰ ਫਿਰ ਤਾਂ?
ਕਿੱਧਰ ਭੱਜਿਆ ਫਿਰਦਾ ਹੈ? ਹਾਂ,
ਉਹ ਵੱਟ ਵੱਢਤੀ ਉਹਨੇ ਸਾਰੀ, ਇੰਨੀ ਕੁ ਰਹਿ ਗਈ ਉੱਥੇ ਵੱਟ ਸਾਰੀ ਲਾਪੜਤੀ ਉਹਨੇ।
ਲਾਫਰੀ ਲਾਹੀ ਜਾਂਦਾ ਹੈ।
ਹੋਰ ਉਹਦਾ ਵੜਤੀ ਸਾਰੀ ਉਹਨੇ।
ਬੜਾ ਯਾਰ ਭੈਣ ਦਾ ਇਹ ਤਾਂ ਯਾਰ ਐਂ ਤਾਂ ਨਹੀਂ ਹਟਦਾ ਯਾਰ, ਇਹ ਤਾਂ ਕਸੂਤੀ ਧੱਤ ਪਈ ਯਾਰ ਗੁਰਵਿੰਦਰਾ।
ਹੁਣ ਕੀ ਕਰ ਗਿਆ ਇਹਦੇ ਨਾਲ? ਉਹਦਾ ਵੜਤੀ।
ਕਰੀਏ ਕੀ, ਮੈਂ ਤਾਂ ਉਹਦਾ ਯਾਰ ਦੇਖੀ ਜਾਊ ਭੈਣ ਮਰਾਵੇ ਜਿਹੜਾ ਕਿੱਲਾ ਵੇਚ ਕੇ ਇਸੇ ਤੇ ਲਾ ਦਿਆਂਗੇ, ਕਰ ਦਿੰਦੇ ਆ ਕੰਮ ਮੈਂ ਤਾਂ ਇਹਦਾ।
ਮੈਂ ਤਾਂ ਰੋਵੇ ਮੰਨ ਲਾ ਕਹੀ ਚੱਕ ਲਈ ਸੀ ਮੇਰੇ ਕਹੀ ਤਾਂ।
ਕੋਈ ਚੱਕਲੀ ਖੋ ਕੇ ਤਿੰਨ ਮਰੀ ਪਿੱਠ ਤੇ ਯਾਰ, ਐ ਕਿਵੇਂ ਕੋਈ ਬਾਹੂ ਕਰ ਦੂਗਾ। ਚੱਲ ਯਾਰ ਆ ਚੱਲ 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 ਚੱਲ, ਉਹ ਖੜ ਜਾ, ਮੈਨੂੰ ਪਹਿਲਾਂ ਸਟਾਰਟ ਕਰ ਲੈਣ ਦੇ ਗੱਡੀ।
ਆ ਜਾ ਮੇਰੇ ਨਾਲ ਚੱਲ ਮੜਾ ਦੇ
ਐ ਯਾਰ ਐ ਤਾਂ ਐ ਤਾਂ ਕੱਲੂ ਘਰੋਂ ਕੱਢੂ ਯਾਰ ਅਗਲਾ ਯਾਰ ਭੈਣ, ਐ ਥੋੜੀ ਗੱਲਾਂ ਹੁੰਦੀਆਂ ਹੁੰਦੀਆਂ ਨੇ ਭਲਿਆਂ ਦੀ।
ਕਿਹੜੀ ਗੱਡੀ ਤੁਰ ਜਾਂਦੀ ਆ
ਹਾਂ ਹਾਂ ਬਾ ਮਾਂ ਦਿਆ ਪੁੱਤਾ, ਬਹੁਤ ਚੰਗਾ ਕੰਮ ਹੈ ਤੇਰਾ। ਓਏ ਮਾੜਾ ਮੋਟਾ ਡਰ ਡਰ ਪਾ, ਰੱਬ ਤੋਂ ਡਰ ਪਾ, ਲਫਰੇ ਲਾਈ ਜਾਂਦਾ ਬੇਕਰਤੂਤਿਆ।
ਹੁਣ ਆ ਜਾ, ਆਇਆ ਚਾਚਾ ਆ ਗਿਆ, ਆ ਜਾ ਆ ਜਾ।
ਹਾਂ ਉਹ ਬੇਕਰਤੂਤਿਆ ਲਫਰੇ ਲਾਈ ਜਾਂਦਾ।
ਕੀ ਆ? ਹਾਂ, ਇਹ ਭੈਣ ਨੇ ਕਿੱਧਰੋਂ ਆ ਗਏ? ਕੀ ਕਰ ਲਿਆ
ਮੰਨ ਯਾਰ।
ਯਾਰ? ਮੈਂ ਕਾਹਦੀ ਮੰਨਾਂ?
ਹਾਂ ਬੱਟ ਤੂੰ ਲਫਰ ਲਫਰ ਲਾਈ ਜਾਂਦਾ ਗਾ ਹੈ।
ਲਾਪਰ ਲਾਪਰ ਲਾਈ ਉਹਨਾਂ ਰੋਜ਼ ਇੰਦਰਾ ਟਾ ਦੇ, ਮੈਂ ਤਾਂ ਆਪਦਾ ਆਉਣੀ ਹੈਗਾ ਆਪਦਾ ਕੰਮ।
ਕੀ ਹੋਣਾ ਗਾ? ਪਹਿਲਾਂ ਹਾੜੀਆਂ ਵੇਲੇ ਦੇਖ, ਪਹਿਲਾਂ ਹਾੜੀਆਂ ਵੇਲੇ ਤੇਰੇ ਨਾਲ ਕਲੇਸ਼ ਪਿਆ, ਠੀਕ ਹੈ? ਤੇਰਾ ਢਿੱਡ ਹੀ ਨਹੀਂ ਭਰਦਾ, ਕੱਲਾ ਤੂੰ ਹੀ ਖਾਣ ਜਾਣਦਾ ਯਾਰ, ਬਾਕੀ ਬੰਦੇ
ਯਾਰ
ਰੋਬ ਜਾ
ਉਹੀ ਨੇ ਗਾਲ ਪੈਂਦੇ ਹੋ।
ਤੁਸੀਂ ਤਾਂ ਯਾਰ ਉਹੀ ਗੱਲ ਪੈਂਦੇ ਹੋ ਪੈਸੇ ਲੈਣ ਦੇ ਮਾਰੇ ਯਾਰ, ਮੈਂ ਤਾਂ ਆਪਦਾ ਕੰਮ ਕਰੀ ਜਾਂਦਾ ਯਾਰ।
ਰੋਬ ਜਾ ਮਾਰਦਾ ਹੈਗਾ।
ਕੰਮ ਕੀ ਕਰੀ ਜਾਂਦਾ ਯਾਰ? ਆਹ ਬੱਟ ਯਾਰ ਪਾ ਆਹ ਬੱਟ ਦਿਖਾਈ ਕਿਸੇ ਨੂੰ ਦੇਖੀ ਭਾਵੇਂ ਤੂੰ ਕਮਾ
ਉਹ ਇਹਨੂੰ ਹਟਾ ਲਾ ਪਹਿਲਾਂ ਤਾਂ ਤੂੰ।
ਤੂੰ ਰੋਬ ਕੇ ਮਾਰਦਾ ਸੀਗਾ,
ਹਟਾਉਣ ਦਾ ਮਤਲਬ ਕੀ? ਉਹ ਜਵਾਕ ਨੂੰ ਉਧਰੋਂ ਉਹ ਮਾਰਦਾ ਤਿੰਨ ਮਾਟੂ ਵਿੱਚ ਦੇਖੀ ਜਾਊ ਵੀ ਦੇ-
ਗੱਲ ਸੁਣ ਲਾ ਤੂੰ, ਮੈਂ ਮੈਂ ਦੋ ਤਿੰਨ ਮਾਰੂ ਮੂੰਹ ਤੇ।
ਰੋਬ ਜਾ ਮਾਰਦਾ ਆਏਗਾ ਮਾਰੇਗਾ ਤੂੰ ਮੂੰਹ ਤੇ।
ਵੱਡਾ ਆਇਆ ਕਾਲਜ ਵਾਲਾ।
ਰੋਜ਼ ਦੀ ਰੋਜ਼ ਓਏ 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 ਦੇਖੀ ਜਾਊ, ਐ ਨਹੀਂ ਲੋਟਣਾ, ਐ ਨਹੀਂ ਲੋਟਣਾ। ਇਹ ਲਹੂ ਪੀ ਲਿਆ ਭਾਜੜਾ ਮੈਨੇ। ਕਈ ਮਾਰ ਕਈ ਫਿਰਤ ਦੇਖੀ ਕਈ
ਮੈਂ ਕਹੀ ਚੱਕ ਲੂੰ, ਕਹੀ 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 ਮੈਨੂੰ ਕਹੀ,
ਬਾਬਾ ਮਾਰ ਕਈ ਮਾਰ ਭੱਜਲਾ ਕਈ ਮਤਲਬ ਪੰਜਾਬ ਪੰਜਾਬ ਕਈ ਨਾ ਮਾਰੇ ਕਈ ਨਾ ਮਾਰੇ ਪੰਚਾਇਤ ਮਤਲਬ ਪੰਚਾਇਤ ਕਰੀ ਤੇ ਮੇਰੇ ਮਾਰ ਤੇ
ਮੈਂ ਕਹੀ ਮੈਂ ਕਹੀ ਮੈਂ ਮਾਰੂ ਮੈਂ ਓਏ ਵਿਚਾਰਾ
ਲੋਟਾ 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 ਲੋਟਾ
ਮੈਂ ਕਹੀ ਮਾਰੂ।
ਉਹ ਤੂੰ ਕਹੀ ਨਾ ਮਾਰੀ ਮੈਂ ਉਹ ਵੱਜ ਜੂ ਭੈਣ ਦਾ, ਉਹਦਾ ਵੱਜ ਜੂ, ਉਹ ਵੱਜ ਜੂ, ਉਹ ਵੱਜ ਜੂ ਭੈਣ ਦਾ।
ਤੂੰ ਤਾਂ ਸ਼ੇਰਾ ਤੂੰ ਵਧੀਆ ਕੀਤੀ, ਖੋਲੀ ਗਈ।
ਖੋਲੇ ਯਾ ਪਈ ਕਹੀ ਤਾਂ।
ਵੱਡਾ ਬੈਲੀ ਕਾਹਨੂੰ ਯਾਰ ਭੈਣਾ ਐਵੇਂ ਬੋਲਦੇ ਨੇ ਸੀ ਲਫਰੀ ਲੱਤ ਯਾਰ, ਇਹ ਘਲ ਪੈਂਦਾ ਹੈ। ਹੈ ਆ ਜਾ।
ਬਚ ਗਿਆ, ਬਚ ਗਿਆ, ਜਿਹਨੇ ਸਿਰ ਤੇ ਚੱਕਤਾ ਸੀ ਉਹਦਾ।
ਉਹ ਚੱਲ ਕੋਈ ਨਹੀਂ, ਬਾਲਾ ਵੀ ਮੈਂ ਤੈਨੂੰ ਆਖਿਆ ਸੀ ਨਵਾਂ ਖੂਨ ਆ ਕੰਜਰਾ, ਕਿਤੇ ਹੋਰ ਪੰਗਾ ਖੜਾ ਕਰ ਦਿੰਦਾ ਐਵੇਂ। ਆ ਜਾ ਆਪਾਂ ਪਿੰਡ ਚੱਲਦੇ ਆ, ਪਿੰਡ ਚੱਲ ਕੇ ਆਪਾਂ ਸਰਪੰਚ ਨੂੰ ਦਿਖਾਉਂਦੇ ਆ ਕਹੀ ਨਾਲੇ ਧੱਕਾ ਲਾ ਮੜਾ।
ਖਾ ਜਾ ਖਾ ਕਹੀ ਨਾ ਮਿਲ ਗਈ ਪੰਜ ਸੌ ਦੀ ਆਪਾਂ ਨੂੰ।
ਇਹੀ ਤਾਂ ਭੈਣ ਮਰਾਵੇ ਆਪਾਂ ਗੱਲ ਕਰਦੇ
ਉਹ ਨਾ ਜਾ ਦੇਖੋ ਵੀ ਮੇਰੇ ਕਹੀ ਡਿੱਗਿਆ ਵਾਲੀ ਸੀਗੀ।
ਆਹ ਨੂੰ ਯਾਰ, ਆਹ ਤੂੰ ਕੋਈ ਮਾੜਾ ਮੋਟਾ ਬੰਦੇ ਦਾ ਕੋਈ ਸਟੈਂਡ ਹੁੰਦਾ ਜ਼ਮੀਨ ਹੀ ਇਹਦਾ
ਉਹ ਦੇਖੀ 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 ਨਾ ਲੱਗ ਦਾ ਕਰਦਾ ਏ।
ਜ਼ਮੀਨ ਹੀ ਪਤੰਦਰ ਦਾ ਸਟੈਂਡ ਹੀ ਨਹੀਂ। ਓਏ ਮੇਰਾ ਦਿਲ ਹਿੱਲ ਗਿਆ ਯਾਰ, ਹੋਰ ਤਾਂ ਕੋਈ।
ਚੱਲ ਹੁਣ ਦੇਖਦੇ ਆ ਕਿੱਧਰ ਗਿਆ ਉਹ, ਭੱਜ ਗਿਆ ਹੁਣ।
ਓਹੋ, ਭੈਣ ਦੇ ਯਾਰ ਨੇ ਲਾਪਰੀ ਲਾਤੇ ਓਏ, ਗੋਡੇ ਨੂੰ ਤਾਂ ਸੋਜ ਆ ਗਈ। ਹਾਈ, ਗੋਡਾ ਸੁੱਜ ਗਿਆ। ਮਾਂਗਰ ਤਾਂ ਨਹੀਂ ਆਉਂਦਾ ਕਿਤੇ ਭੈਣ ਦਾ ਯਾਰ, ਟੇਪਣ ਸਿਰ ਆ ਜਾ। ਹਾਏ ਹਾਏ ਹਾਏ, ਦਮ ਪੱਟਿਆ ਗਿਆ। ਹਾਏ, ਮੈਨੂੰ ਤਾਂ ਲੱਗਦਾ ਜੇ ਨਾ ਭੈਣ ਦਾ ਮਗਰੋਂ ਮਗਰੋਂ ਹੜਦਾ ਅੜ ਗਿਆ, ਆਪਾਂ ਤਾਂ ਚੌਲਾ ਤੇ ਸਿੱਟ ਲੈਂਦਾ। ਵੜਤੇ ਸੀ ਅੱਜ ਤਾਂ। ਇੱਕ ਦੋ ਤਿੰਨ, ਆਪਾਂ ਤਾਂ ਨਹੀਂ ਇਹਨਾਂ ਦੀ ਵੱਟ ਛੇੜਦੇ, ਭੰਮਾਂ ਦੀ ਕੱਖ ਵੀ ਨਹੀਂ ਆਪਾਂ ਤਾਂ ਘੜਦੇ ਯਾਰ। ਬਾਹਲੀ ਗੱਲ ਕੀ ਐਂ ਕਰ ਦਿੰਦੇ ਨੇ ਯਾਰ। ਭੈਣ ਨਾ ਸੁਣ ਜਾ ਤਾਂ ਪਟਿਆਲੇ ਪੜਦੇ, ਮੈਨੂੰ ਤਾਂ ਲੱਗਦਾ ਇਹ ਕੁਛ ਖਾਂਦਾ ਹੋਊ ਯਾਰ, ਪੱਕਾ ਕੁਛ ਖਾਂਦਾ ਹੋਊ ਭੈਣ ਦਾ ਯਾਰ, ਜੇ ਕੈਪਸੂਲ ਜਾਂ ਕੋਈ ਚਿੱਟਾ ਚੁੱਟਾ ਲਾਉਂਦਾ ਹੈ। ਮੀਂਹ ਪੈ ਗਿਆ ਯਾਰ, ਐਂ ਤਾਂ ਹਲਕਾ ਕੁੱਤਾ ਵੀ ਦੇਖਦਾ ਮਾੜਾ ਜਿਹਾ, ਐਂ ਤਾਂ ਕਰਦੀ ਐ ਜਾਂ ਭੈਣ ਦਾ ਲੜਦਾ ਲੁੜਦਾ ਹੋਊ ਯਾਰ। ਟਾਈਮ ਨਾ ਘਰੇ ਜੇਬ ਕਿਤੇ ਭੈਣ ਦੇ ਯਾਰ, ਉਹ ਸਿੱਧੀ ਕਹੀ ਕੁਹੀ ਮਾਰਦਾ, ਜਵਾਕ ਹੀ ਰੁਲ ਗਏ ਸੀ। ਛੋਡੀ ਭੈਣ ਨੂੰ ਗੋਡਾ ਤਾਂ ਭੈਣ ਦੇ ਨੂੰ ਪਾਥੀ ਵਰਗਾ ਹੋ ਗਿਆ। ਆਏ, ਪੰਚਾਇਤਾਂ ਤਾਂ ਫਿਰ ਹੋਣਗੀਆਂ ਤੜਕੇ। ਉਹਨੂੰ ਲੰਗੜੇ ਜਿਹੇ ਨੇ ਕਰਾਇਆ ਉਹ ਕੰਮ, ਉਹਨੇ ਉਂਗਲ ਲਾਈ ਆ ਮੇਰੇ ਸਾਲ ਖੜੇ ਨੇ। ਉਹਨੂੰ ਐ ਵੀ ਚਾਰ ਰੁਪਈਏ ਲੈ ਲਾਂਗੇ ਮੈਥੋਂ, ਪੱਪਾ ਤੋਂ ਕਿਹੜਾ ਕੰਮ ਹੁੰਦਾ ਹੈ। ਦੇਖੀ ਜਾਊ। ਹਾਏ।